Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ L P G ਡਿਸਟਰੀਬਿਊਟਰਸ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਬਠਿੰਡਾ ਵਿਖੇ ਕੀਤੀ ਗਈ। ਦਿਖਾਉਂਦੇ ਹਾਂ ਤੁਹਾਨੂੰ ਕੀ ਹੈ ਮਾਮਲਾ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਸਮੱਸਿਆਵਾਂ ਕਾਫੀ ਆਉਂਦੀਆਂ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਸਮੱਸਿਆਵਾਂ ਨੂੰ? ਕਿਉਂਕਿ ਪਿਛਲੇ ਦਿਨ ਮੌੜਾ ਮੌੜ ਵੀ ਮਾਮਲਾ ਚੱਲ ਰਿਹਾ ਸੀ ਅੱਜ ਕੱਲ੍ਹ।
ਬਿਲਕੁਲ ਜੀ, ਜਿਹੜਾ ਮੌੜ ਅਹ, ਦੇ ਮਾਈਸਰਖਾਨੇ ਪਿੰਡ ਦਾ ਇਹ ਇਸ਼ੂ ਹੈ, ਉਹ ਦੋ ਸੌ ਪਰਸੈਂਟ ਉਹ ਜਿਹੜਾ ਪਰਚਾ ਦਰਜ ਹੋਇਆ ਉਹ ਕਾਨੂੰਨੀ ਪੱਖ ਤੋਂ ਵੀ ਬਿਲਕੁਲ ਗੈਰ ਕਾਨੂੰਨੀ ਹੈ, ਉਹ ਸ਼ਰੇਆਮ ਪੁਲਿਸ ਦਾ ਧੱਕਾ ਹੈ। ਤੁਸੀਂ ਇੱਕ ਸੋਚ ਕੇ ਦੱਸੋ ਕਿ ਇੱਕ ਬੰਦਾ ਇੱਕ ਦਸ ਦਿਨ ਪਹਿਲਾਂ ਇੱਕ ਸਿਲੰਡਰ ਲੈ ਕੇ ਜਾਂਦਾ, ਦਸ ਦਿਨ ਪਹਿਲਾਂ ਉਹਨੇ ਅਮਾਨਤ ਗੈਸ ਤੋਂ ਸਾਡੇ ਇੱਕ ਡਿਸਟ੍ਰੀਬਿਊਟਰ ਤੋਂ ਸਿਲੰਡਰ ਲਿਆ, ਉਹ ਸਿਲੰਡਰ ਦਸ ਦਿਨਾਂ ਬਾਅਦ ਉਹਦੇ ਘਰੇ ਰਾਤ ਨੂੰ ਅਨਫੋਰਚੂਨੇਟਲੀ ਅੱਗ ਲੱਗ ਗਈ ਜਾਂ ਜੋ ਵੀ ਹਾਦਸਾ ਹੋਇਆ। ਤੁਸੀਂ ਮੈਨੂੰ ਦੱਸੋ ਕਿ ਦਸ ਦਿਨਾਂ ਬਾਅਦ ਜਦੋਂ ਸਿਲੰਡਰ ਲਿਆ, ਇਹਦਾ ਮਤਲਬ ਦਸ ਦਿਨ ਉਹ ਸਿਲੰਡਰ ਠੀਕ ਸੀਗਾ, ਲੈਣ ਵੇਲੇ ਠੀਕ ਸੀਗਾ। ਔਰ ਸਿਲੰਡਰ ਲੈਣ ਵੇਲੇ ਸਾਡੀਆਂ ਸਾਰੀਆਂ ਗੱਡੀਆਂ ਤੇ ਲਿਖਿਆ ਹੋਇਆ ਕਿ ਤੁਸੀਂ ਵੇਟ ਕਰਕੇ ਲਓ, ਸਿਲੰਡਰ ਚੈੱਕ ਕਰਾ ਕੇ ਲਓ। ਸਾਡੇ ਜੇ ਤੁਹਾਨੂੰ ਨਹੀਂ ਪਸੰਦ ਹੈਗਾ ਤਾਂ ਸਾਨੂੰ ਉਸੇ ਸਿਲੰ- ਕਹੋ, ਅਸੀਂ ਸਿਲੰਡਰ ਵਾਪਸ ਕਰਦੇ ਹਾਂ। ਉਹ ਸਿਲੰਡਰ ਜਿਹੜਾ ਮੌੜ ਵਾਲਾ ਇਸ਼ੂ ਹੈਗਾ ਅਮਾਨਤ ਗੈਸ ਦਾ, ਉਹ ਦੋ ਸੌ ਪਰਸੈਂਟ ਪੁਲਿਸ ਦੀ ਧੱਕੇਸ਼ਾਹੀ ਹੈ ਔਰ ਉਹਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਜਿਹੜੀ ਹੈ ਬਦਬੂ ਆਉਂਦੀ ਹੈ ਅਨਪ੍ਰੋਫੈਸ਼ਨਲਿਜ਼ਮ ਦੀ। ਬਿਨਾਂ ਇਨਵੈਸਟੀਗੇਸ਼ਨ ਕੀਤੇ ਹੋਏ ਕਿਸੇ ਵੀ ਕਿਸੇ ਵੀ ਕੇਸ ਦਾ ਤੁਸੀਂ ਐਫ ਆਈ ਤੁਸੀਂ ਅੱਜ ਕੋਈ ਐਪਲੀਕੇਸ਼ਨ ਮੇਰੇ ਤੇ ਦੇ ਦਿਓ ਜਾਂ ਮੈਂ ਤੁਹਾਡੇ ਤੇ ਦੇ ਦਿਆਂ, ਕੀ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨਾ ਵੀ ਜ਼ਰੂਰੀ ਨਹੀਂ ਹੈ? ਐਡੀ ਕਿਹੜੀ ਐਮਰਜੈਂਸੀ ਜਿਹੜਾ ਉਹਦੇ ਵਿੱਚ ਪਰਚਾ ਦਰਜ ਕਰਤਾ? ਅੱਜ ਅਸੀਂ ਪ੍ਰਸ਼ਾਸਨ ਨੂੰ ਮਿਲ ਰਹੇ ਹਾਂ ਔਰ ਸਾਡੇ ਸਾਰੇ ਪੰਜਾਬ ਦੇ ਡਿਸਟ੍ਰੀਬਿਊਟਰਾਂ ਦਾ ਇਹ ਫੈਸਲਾ ਹੈ, ਜੇ ਮੌੜ ਵਾਲੇ ਕੇਸ ਦੀ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਉਹਨੂੰ ਉਹਦੇ ਕੰਕਲੂਜਨ ਐਂਡ ਤੱਕ ਲੈ ਕੇ ਜਾਵਾਂਗੇ ਔਰ ਜਿਹੜਾ ਦੋਸ਼ੀ ਹੈ, ਜਿਹਨੇ ਉਹਦੇ ਵਿੱਚ ਇਸ ਤਰ੍ਹਾਂ ਦੀ ਇਹ ਹਰਕਤ ਕੀਤੀ ਹੈ, ਕੋਈ ਵੀ ਹੋਵੇ, ਚਾਹੇ ਕੋਈ ਉਹਦੇ 'ਚ ਕਿਸੇ ਕਿਸਮ ਦੀ ਕਿਸੇ ਦੀ ਬਦਲਾਖੋਰੀ ਦੀ ਨੀਤੀ ਹੋਵੇ ਜਾਂ ਕਿਸੇ ਨੇ ਕਿਸੇ ਨੂੰ ਟਾਰਗੇਟ ਕਰਕੇ ਮਜਬੂਰ ਕਰਕੇ ਆਪਦੀ ਪਰਸਨਲ ਗਰੀਡ ਵਾਸਤੇ ਕੀਤੀ ਹੋਵੇ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਪਰ ਜਿਹੜਾ ਵੀ ਹੋਊਗਾ ਅਸੀਂ ਇਸ ਗੱਲ ਦੀ ਸਮਰੱਥਾ ਰੱਖਦੇ ਹਾਂ ਕਿ ਅਸੀਂ ਇਸ ਇਸ਼ੂ ਨੂੰ ਉਹਦੇ ਕੰਕਲੂਜਨ ਐਂਡ ਤੱਕ ਲੈ ਕੇ ਜਾਵਾਂਗੇ ਔਰ ਇਸ ਬਾਰੇ ਅਸੀਂ ਪ੍ਰਸ਼ਾਸਨ ਨੂੰ ਮਿਲ ਰਹੇ ਹਾਂ।
ਪੋਲੀਟੀਕਲ ਵੀ ਜ਼ਿਆਦਾ
ਪ੍ਰਸ਼ਾਸਨ ਨੂੰ ਅਸੀਂ ਸੱਤ ਦਿਨ ਦਾ ਟਾਈਮ ਦੇਵਾਂਗੇ। ਜੇ ਸੱਤ ਦਿਨਾਂ ਦੇ ਅੰਦਰ ਅੰਦਰ ਇਹ ਪਰਚਾ ਕੈਂਸਲ ਕਰਕੇ ਉਹਦੀ ਐਫ ਆਈ ਆਰ ਕੈਂਸਲ ਨਾ ਕੀਤੀ ਗਈ ਤੇ ਅਸੀਂ ਪੂਰਾ ਪੰਜਾਬ ਬੰਦ ਕਰਾਂਗੇ ਔਰ ਪ੍ਰੋਪਰ ਤਰੀਕੇ ਨਾਲ ਇਹਦਾ ਐਕਸ਼ਨ ਲਵਾਂਗੇ, ਕਿਉਂਕਿ ਇਹ ਕਿਤੇ ਨਾ ਕਿਤੇ ਸਾਡੇ ਇਸ ਤਰ੍ਹਾਂ ਦੀਆਂ ਹਰਕਤਾਂ ਨਾਲ ਸਾਡੇ ਪੂਰੀ ਦੀ ਪੂਰੀ ਸੁਸਾਇਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਜਿਹੜੇ ਲੋਕ ਨੇ ਇਹਨਾਂ ਨੂੰ ਮੂੰਹ ਪੈ ਗਿਆ। ਅਸੀਂ ਪੰਜਾਬ ਨੂੰ ਪੁਲਿਸ ਸਟੇਟ ਨਹੀਂ ਬਣਨ ਦੇ ਸਕਦੇ, ਇੱਥੇ ਹਰ ਇੱਕ ਬੰਦਾ ਅਨਸਰੇਬਲ ਹੈ।
ਸਰ, ਏਜੰਸੀ ਦਾ ਜਾਣੀ ਕਿ ਹੁਣ
ਪੰਜਾਬ ਬੰਦ ਕਰਨ ਦਾ ਮਕਸਦ ਸਰ ਪ੍ਰਭਾਵਿਤ ਕੀਤਾ, ਪੰਜਾਬ ਬੰਦ ਕਰਨ ਲਈ ਸਪਲਾਈ।
ਬੰਦ ਕਰੋਗੇ? ਕਿਸ ਤਰ੍ਹਾਂ ਦਾ ਪ੍ਰੋਟੈਸਟ ਕਿਸ ਤਰ੍ਹਾਂ ਦਾ?
ਡੈਫੀਨੇਟਲੀ, ਬਿਲਕੁਲ। ਸਭ ਤੋਂ ਪਹਿਲਾਂ ਅੱਜ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਆਪਦਾ ਪੱਖ ਰੱਖਿਆ। ਉਹਨਾਂ ਨੂੰ ਕਿਹਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਤੁਸੀਂ ਆਪਣਾ ਜੋ ਵੀ ਇਹਦੀ ਇਨਵੈਸਟੀਗੇਸ਼ਨ ਕਰ ਲਓ, ਇਹਦੀ ਜਾਂਚ ਪੜਤਾਲ ਕਰ ਲਓ, ਜੇ ਉਹਦੇ ਬਾਰੇ ਕੋਈ ਪੱਖ ਹੈਗਾ ਤਾਂ ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਪਰ ਜੇ ਇਹ ਸੱਤ ਦਿਨਾਂ ਬਾਅਦ ਦੇ ਅੰਦਰ ਅੰਦਰ ਨਹੀਂ ਹੁੰਦਾ ਤੇ ਸੱਤ ਦਿਨਾਂ ਬਾਅਦ ਅਸੀਂ ਇੱਥੇ ਬਠਿੰਡੇ ਦੇ ਵਿੱਚ ਹੀ ਵਾਪਸ ਆਵਾਂਗੇ, ਇੱਥੋਂ ਆ ਕੇ ਅਗਲਾ ਪ੍ਰੋਗਰਾਮ ਦੇਵਾਂਗੇ ਔਰ ਸਪਲਾਈ ਬੰਦ ਕਰਨਾ ਹੀ ਸਾਡੇ ਕੋਲ ਇੱਕੋ।